ਅੱਜ ਗੱਲ ਕਰਦੇ ਹਾਂ ਸੱਜਣੋ, ਜਿਨ੍ਹਾਂ ਮੱਝਾਂ ਗਾਵਾਂ ਦਾ ਫਲ ਮਰ ਜਾਂਦਾ ਵਾ, ਬਾਅਦ 'ਚੋਂ ਪੂਰਾ ਆਪਦਾ ਦੁੱਧ ਨਹੀਂ ਲਾਹੁੰਦੀਆਂ, ਜਾਂ ਫਿਰ ਉਹ ਦੁੱਧ ਦੇਣ ਦੇ ਸਮੇਂ ਉੜਕਦੀਆਂ, ਲੱਤਾਂ ਮਾਰਦੀਆਂ ਨੇ, ਜਾਂ ਆਪਾਂ ਟੀਕਾ ਲਾ ਕੇ ਉਹਨਾਂ ਨੂੰ ਚੋਂਦੇ ਹਾਂ, ਤੁਹਾਨੂੰ ਉਹਨਾਂ ਦੇ ਲਈ ਇੱਕ ਮੈਡੀਸਿਨ ਹੋਮੋਪੈਥਿਕ ਦੱਸਾਂਗੇ, ਉਹਦੇ ਬਹੁਤ ਸੋਹਣੇ ਰਿਜ਼ਲਟ ਨੇ। ਉਹਦੇ ਲਈ ਆਉਂਦੀ ਹੈ ਲੈਕਟੋਮੂਡ, ਡਾਕਟਰ ਜੋਨਸ ਦੀ ਦਵਾਈ ਹੈ ਤੇ ਹੋਮੋਪੈਥਿਕ ਮੈਡੀਸਿਨ ਆ। ਇਹਨੂੰ ਜਿਹੜਾ ਦੇਣ ਦਾ ਤਰੀਕਾ ਹੈ, ਆਪਾਂ 15 ਤੋਂ 20 ਤੁਮਕੇ ਇਹਦੇ ਜਿਹੜੇ ਆ ਨਾ, ਉਹ ਰੋਟੀ 'ਚ ਚਾਰ ਵਾਰ ਦੇਣੇ ਨੇ ਪਾ ਕੇ ਦਿਹਾੜੀ 'ਚ। ਇਹ ਦੋ ਹੀ ਦੋ ਹੀ ਘੰਟੇ ਬਾਅਦ ਆਪਾਂ ਦੇ ਸਕਦੇ ਹਾਂ 20-20 ਬੂੰਦਾਂ। ਤੇ ਜਾਂ ਆਪਾਂ ਸਿੱਧਾ ਵੀ ਨਾ ਸਿਰਿੰਜ ਦੇ ਵਿੱਚ 1 ml ਦੀ ਇਹਦੀ ਡੋਜ਼ ਲੈਣੀ ਆ ਤੇ ਉਹਦੀ ਜੀਭ 'ਤੇ ਆਪਾਂ ਪਾ ਦੇਣਾ ਹੈ ਇਸ ਮੈਡੀਸਿਨ ਨੂੰ, ਤੇ ਚਾਰ ਵਾਰੀ ਦੇਣਾ ਹੈ ਆਪਾਂ ਇੱਕ ਦਿਨ 'ਚ, 2-2 ਘੰਟੇ ਦਾ ਗੈਪ ਪਾ ਕੇ। ਇਹਦੇ ਬਹੁਤ ਸੋਹਣੇ ਰਿਜ਼ਲਟ ਨੇ। ਆਪਣਾ ਜਿਹੜਾ ਪਸ਼ੂ ਆ, 5 ਤੋਂ 7 ਦਿਨਾਂ ਦੇ ਵਿੱਚ ਚੰਗੀ ਤਰ੍ਹਾਂ ਮਿਲਣ ਲੱਗ ਪਊਗਾ। ਜਿਹੜਾ ਪਸ਼ੂ ਦੁੱਧ ਨਹੀਂ ਲਾਹੁੰਦਾ, ਉਹ ਪੂਰਾ ਦੁੱਧ ਲਾਹੁਣ ਲੱਗ ਪਊਗਾ। ਬਾਕੀ ਜੇ ਇਹਦੀ MRP ਦੀ ਗੱਲ ਕਰੀਏ ਤੇ ਇਹਦੀ ਜਿਹੜੀ MRP ਉਹ ਹੈਗੀ ਹੈ 140 ਰੁਪਏ। ਇਹ ਮਾਰਕੀਟ ਦੇ ਵਿੱਚੋਂ ਕਿਸੇ ਵੀ ਤੁਹਾਨੂੰ ਮੈਡੀਕਲ ਸਟੋਰ 'ਤੇ ਮਿਲ ਜੇਗੀ। ਬਾਕੀ ਜਿਸ ਤਰ੍ਹਾਂ ਆਪਾਂ ਪਸ਼ੂ ਨੂੰ ਦੁੱਧ ਵਾਲੇ ਟੀਕੇ ਲਾ ਕੇ ਚੋਂਦੇ ਹਾਂ, ਉਹਦਾ ਭਾਈ ਬਹੁਤ ਨੁਕਸਾਨ ਹੈ, ਕਿਉਂਕਿ ਉਹ ਦੁੱਧ ਆਪਾਂ ਹੀ ਪੀਣਾ ਹੈ। ਉਹਦੇ ਨਾਲ ਕੈਂਸਰ ਵੀ ਹੁੰਦੀ ਆ, ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ। ਬਾਕੀ ਤੁਸੀਂ ਆਹ ਲੈਕਟੋਮੂਡ ਦੀ ਵਰਤੋਂ ਕਰੋ, ਬਹੁਤ ਵਧੀਆ ਰਿਜ਼ਲਟ ਨੇ। ਪਸ਼ੂ ਆ ਜਿਹੜਾ, ਉਹਦੇ ਮਾਈਂਡ ਨੂੰ ਕੰਟਰੋਲ ਕਰਦੀ ਆ, ਉਹਦੇ ਮਾਈਂਡ ਨੂੰ ਸਹੀ ਕਰਦੀ ਆ, ਜਿਸ ਕਰਕੇ ਪਸ਼ੂ ਖੁਸ਼ ਹੋ ਕੇ ਮਿਲਣ ਲੱਗ ਪੈਂਦਾ ਹੈ। ਬਾਕੀ ਐਵੇਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।